ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਡੇਲੀ TOPNEWS। ਇਸ ਵਕਤ ਅਸੀਂ ਖੜੇ ਹਾਂ ਨੰਗਲ ਟਾਊਨਸ਼ਿਪ 'ਚ, ਨਿਆ ਨੰਗਲ ਜਿਹਨੂੰ ਵੀ ਕਹਿੰਦੇ ਆ, ਨੰਗਲ ਟਾਊਨਸ਼ਿਪ ਹੋਇਆ, ਨਿਆ ਨੰਗਲ ਹੋਵੇ। ਤੇ ਡਾਕਟਰ ਬੀ ਆਰ ਅੰਬੇਦਕਰ ਸਾਹਿਬ, ਸੰਵਿਧਾਨ ਦੇ ਨਿਰਮਾਤਾ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਜੀ ਦੇ ਨਾਂ ਤੇ ਬਣਿਆ ਪਾਰਕ। ਅਸੀਂ ਲੰਘ ਰਹੇ ਸੀ ਇੱਥੋਂ ਗੁਰਦੁਆਰਾ ਭੌਰ ਸਾਹਿਬ ਜੀ ਦੇ ਦਰਸ਼ਨ ਕਰਕੇ ਤੇ ਸਾਨੂੰ ਬਹੁਤ ਵਧੀਆ, ਬੜੇ ਸੁੰਦਰ ਦੇਖੋ ਲੱਗਾ। ਦੇਖੋ, ਤੁਸੀਂ ਵੀ ਆਪ ਵੀ ਦੇਖ ਸਕਦੇ ਹੋ। ਇਸ ਵਕਤ ਤੁਹਾਨੂੰ ਪਹਿਲਾਂ ਪਾਰਕ ਵੀ ਮੈਂ ਦਿਖਾਉਂਦਾ ਕਿ ਬੜਾ ਸੋਹਣਾ ਪਾਰਕ ਬਣਾਇਆ ਡਾਕਟਰ ਸਾਹਿਬ ਦੇ ਨਾਂ ਤੇ। ਇਸ ਵਕਤ ਸਾਡੇ ਨਾਲ ਇਸ ਵਕਤ ਜਿਹੜੇ ਕਮੇਟੀ ਆ, ਉਹ ਵੀ ਸਾਡੇ ਨਾਲ ਹਾਜ਼ਰ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਇਹ ਜੀ।
ਮੈਂ ਸੁਰਿੰਦਰ ਕੁਮਾਰ। ਮੈਂ ਇੱਥੇ ਰਵਿਦਾਸ ਮੰਦਿਰ ਦੇ ਵਿੱਚ ਕਮੇਟੀ ਮੈਂਬਰ ਤੇ ਨਾਲ ਮੇਰੇ ਦੋ ਸਾਥੀ, ਇਹ ਵੀ ਕਮੇਟੀ ਸਾਡੇ ਪ੍ਰਧਾਨ ਜੀ ਨੇ।
ਜੀ। ਜੀ। ਜੀ।
ਤੇ ਅਸੀਂ ਇਸ ਪਾਰਕ ਦੀ ਵੀ ਦੇਖ ਰੇਖ ਨਾਲ ਕਮੇਟੀ ਜਿਹੜੀ ਆਪਣੀ ਮਿਊਨਿਸਪਲ ਕਮੇਟੀ, ਉਹਨਾਂ ਨਾਲ ਵੀ ਸਹਿਯੋਗ ਰੱਖੀਦਾ ਤਾਂ ਕਿ ਕੋਈ ਵੀ ਮਾੜੀ ਮੋਟੀ ਉਹ ਰਿਪੇਅਰ ਟਾਈਮ ਟਾਈਮ ਦੱਸੀ ਜਾਂਦੀ ਤੇ ਉਹ ਕਰਦੇ ਨੇ।
ਜੀ। ਜੀ। ਜੀ।
ਤੇ ਜਦ ਤੋਂ ਇਹ ਬੁੱਤ ਲੱਗਿਆ, ਸਾਰੇ ਲੋਕੀ ਪਬਲਿਕ ਵੀ ਇੱਥੇ ਆਉਂਦੀ ਹੈ ਤੇ ਸਾਰੇ ਸਤਿਕਾਰ ਵੀ ਕਰਦੇ ਨੇ।
ਜੀ। ਜੀ।
ਤੇ ਨਾਲ ਹੀ ਆਪਣਾ ਰਵਿਦਾਸ ਮੰਦਿਰ ਹੈ ਤੇ ਸਾਈਡ ਤੇ ਸਿੰਘ ਸਭਾ ਗੁਰਦੁਆਰਾ ਨੇ ਤੇ ਪਿਛਲੇ ਬਾਲਮੀਕ ਮੰਦਿਰ ਹੈ।
ਅੱਛਾ ਜੀ। ਅੱਛਾ ਜੀ। ਇਹ ਫਿਰ ਜਿਹੜਾ ਨੇ- ਜਿੱਦਾਂ ਗੁਰੂ ਰਵਿਦਾਸ ਮਹਾਰਾਜ ਦਾ ਗੁਰਦੁਆਰਾ ਸਾਹਿਬ ਹੋਇਆ ਜਾਂ ਪਾਰਕ ਹੋਇਆ, ਇਹਨੂੰ ਫਿਰ ਕੌਣ ਚਲਾ ਰਿਹਾ ਜੀ, ਕਿ ਦੇਖਭਾਲ ਕੌਣ ਕਰ ਰਿਹਾ?
ਇੱਥੇ ਇਹਨੂੰ ਆਮ ਪਬਲਿਕ ਦੇ ਸਹਿਯੋਗ ਨਾਲ ਹੀ ਚੱਲਦਾ ਹੈ।
ਸੰਗਤ ਦੇ ਸਹਿਯੋਗ ਨਾਲ ਚੱਲਦਾ ਤੇ ਉੱਦਾਂ ਤੁਸੀਂ ਫਿਰ ਇਹਨਾਂ ਦੀ ਸੇਵਾ ਕਰਦੇ ਆ।
ਜੀ, ਨਾਲ ਮਿਲ ਕੇ ਸੇਵਾ ਕਰਦੇ ਸਾਰੇ।
ਅੱਛਾ ਜੀ, ਅੱਛਾ ਜੀ, ਅੱਛਾ ਜੀ।
ਤੇ ਪਿੱਛੇ ਬਾਲਮੀਕ ਮੰਦਿਰ ਹੈ ਤੇ ਇਹ ਸਾਰਾ ਏਰੀਆ ਐਨ ਐਫ ਐਲ ਦਾ ਹੀ ਆਪਣਾ ਹੈ ਤੇ ਉਹਨਾਂ ਦੀ ਕਮੇਟੀ ਥਰੂ ਚੱਲਦਾ ਹੈ।
ਅੱਛਾ ਜੀ। ਐਨ ਐਫ ਐਲ ਦਾ, ਅੱਛਾ ਜੀ।
ਤੇ ਜਿੰਨੇ ਵੀ ਮੰਦਿਰ ਗੁਰਦੁਆਰੇ ਬਣੇ ਆ, ਐਨ ਐਫ ਐਲ ਦਾ ਹੀ ਪ੍ਰਮਿਸਿਸ ਹੈ ਤੇ ਟੋਟਲ ਜਿੰਨੇ ਵੀ ਸਾਰੇ ਸੰਗਤ ਦੇ ਸਹਿਯੋਗ ਨਾਲ ਹੀ, ਪੈਸੇ ਨਾਲ ਹੀ ਚੱਲਦਾ ਹੈ।
ਜੀ। ਨਹੀਂ, ਹਮ, ਕਿਉਂਕਿ ਇਹ ਇਲਾਕਾ ਤਾਂ ਆਲਰੇਡੀ ਬਹੁਤ ਸ਼ਾਂਤੀ ਵਾਲਾ ਆ, ਬੜਾ ਸ਼ਾਂਤੀ ਆ ਇੱਥੇ।
ਜੀ ਜੀ
ਤੇ ਤੁਸੀਂ ਕਿੱਦਾਂ ਕੀ ਕਹਿਣਾ ਚਾਹੁੰਦੇ? ਕੀ ਨਾਮ ਤੁਹਾਡਾ ਪਹਿਲਾਂ?
ਹਾਂ ਸਰ, ਸਰ ਸੁਰਿੰਦਰਪਾਲ ਜੀ।
ਹਾਂਜੀ।
ਤੇ ਇਸ ਵੇਲੇ ਅਸੀਂ ਨਯਾ ਨੰਗਲ ਅੰਬੇਡਕਰ ਪਾਰਕ ਸੈਕਟਰ ਦੋ ਦੇ ਵਿੱਚ ਖੜ੍ਹੇ ਹਾਂ। ਇਹ ਜੋ ਸਾਡੀ ਜਗ੍ਹਾ ਜ਼ਮੀਨ ਹੈਗੀ, ਸਾਡੇ ਐਨ ਐਫ ਐਲ ਖਾਦ ਫੈਕਟਰੀ ਦੀ ਹੈ, ਕਿਉਂਕਿ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਜੋ ਆਪਣਾ ਛੋਟਾ ਜਿਹਾ ਜੀਵਨ ਸੀ, ਪੈਂਹਠ ਸਾਲ ਸੱਤ ਮਹੀਨੇ ਚੌਵੀ ਦਿਨ, ਉਹਨਾਂ ਦਿਨਾਂ ਦੇ ਵਿੱਚ ਭਾਰਤ ਦੇ ਜੋ ਇਹ ਪੂਰੇ ਮਸੀਹਾ ਸੀਗੇ, ਇਹਨਾਂ ਨੇ ਸੰਵਿਧਾਨ ਰਚਿਆ ਤੇ ਸੰਵਿਧਾਨ ਦੇ ਵਿੱਚ ਜੋ ਵੀ ਧਾਰਾਵਾਂ ਲਿਖੀਆਂ, ਉਹਨਾਂ ਦੇ ਜ਼ਰੀਏ ਹੀ ਸਾਡਾ ਜੋ ਭਾਰਤ ਚੱਲ ਰਿਹਾ ਜੀ।
ਜੀ। ਜੀ।
ਉਹਦੇ ਨਾਲ ਇਹਨਾਂ ਨੇ ਇਸਤਰੀਆਂ ਨੂੰ ਵੀ ਹਿੰਦੂ ਕੋਡ ਬਿੱਲ ਬਣਾ ਕੇ ਇਹਨਾਂ ਨੂੰ ਜੋ ਇਸਤਰੀਆਂ ਦਾ ਸੁਧਾਰ ਸੀ, ਬਹੁਤ ਜ਼ਿਆਦਾ ਹੋਇਆ। ਬੇਸ਼ੱਕ ਸਾਡੇ ਦੇਸ਼ ਦੀ ਕੋਈ ਵੀ ਔਰਤ ਹੈ, ਚਾਹੇ ਮਤਲਬ ਟੀਚਰ ਹੈ, ਅਲੱਗ-ਅਲੱਗ ਡਿਪਾਰਟਮੈਂਟਾਂ 'ਚ ਜੋਬ ਕਰਦੇ, ਬੇਸ਼ੱਕ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ ਤੱਕ ਵੀ ਅੰਬੇਡਕਰ ਜੀ ਦੀ ਦੇਣ ਹੀ ਹੈ ਔਰਤਾਂ ਦੇ ਲਈ। ਔਰ ਕੱਲ੍ਹ ਸਰ ਸਾਡਾ ਐਨ ਐਫ ਐਲ ਫੈਕਟਰੀ ਵੱਲੋਂ ਸਭ ਤੋਂ ਪਹਿਲਾਂ ਸਾਡੇ ਸੀ ਜੀ ਐਮ ਸਾਹਿਬ ਆਡੀਟੋਰੀਅਮ ਦੇ ਵਿੱਚ।
ਕੱਲ੍ਹ ਨੂੰ ਕੀ ਪ੍ਰੋਗਰਾਮ ਕਰਾ ਰਹੇ ਇੱਥੇ ਤੁਸੀਂ? ਜੀ। ਹੂੰ ਕੀ ਨਾਮ ਉਹਨਾਂ ਦਾ?
ਸ਼੍ਰੀ ਐਮ ਐਨ ਗੋਇਲ ਜੀ।
ਅੱਛਾ ਜੀ, ਗੋਇਲ ਸਾਹਿਬ ਆਉਣਗੇ ਕੱਲ੍ਹ ਨੂੰ?
ਗੋਇਲ ਸਾਹਿਬ ਤੇ ਉਹਨਾਂ ਦੀ ਪੂਰੀ ਟੀਮ ਤੇ ਸਾਡੇ ਜਿੰਨੀਆਂ ਵੀ ਰੈਕੋਗਨਾਈਜ਼ ਬੋਡੀਆਂ, ਯੂਨੀਅਨ ਹੈਗੀਆਂ, ਸਾਰੇ ਉਹਨਾਂ ਦੇ ਪ੍ਰੈਜ਼ੀਡੈਂਟ ਤੇ ਹੋਰ ਵੀ ਪਰਿਵਾਰ ਹੁੰਮ ਹੁਮਾ ਕੇ ਆਡੀਟੋਰੀਅਮ 'ਚ ਸੈਕਟਰ ਚਾਰ ਆਉਂਦੇ।
ਜੀ। ਜੀ। ਅੱਛਾ ਜੀ। ਅੱਛਾ ਜੀ।
ਤੇ ਉਸ ਤੋਂ ਬਾਅਦ ਫਿਰ ਸ਼ਾਮ ਨੂੰ ਅਸੀਂ ਆਪਣੇ ਸ਼੍ਰੀ ਗੁਰੂ ਰਵਿਦਾਸ ਮੰਦਿਰ ਛੋਟੇ ਛੋਟੇ ਬੱਚਿਆਂ ਤੋਂ ਸਪੀਚ ਕਰਾ ਕੇ ਬੱਚਿਆਂ ਨੂੰ ਦੱਸੀਦਾ ਕਿ ਅੰਬੇਡਕਰ ਜੀ ਜਿਸ ਤਰ੍ਹਾਂ ਇਹਨਾਂ ਨੇ, ਅੱਜ ਵੀ ਇਹਨਾਂ ਦੇ ਮੁਕਾਬਲੇ 'ਚ ਕਿਸੇ ਨੇ ਉਨੀ ਸਟੱਡੀ ਨਹੀਂ ਕੀਤੀ ਜਿਸ ਤਰ੍ਹਾਂ ਇਹਨਾਂ ਨੇ ਬੱਤੀ ਡਿਗਰੀਆਂ ਕੀਤੀਆਂ ਸੀ।
ਬਿਲਕੁਲ।
ਤੇ ਅਸੀਂ ਬੱਚਿਆਂ ਨੂੰ ਵੀ ਪ੍ਰੇਰਿਤ ਕਰੀਦਾ ਕਿ ਭਾਈ ਤੁਸੀਂ ਵੀ ਅੰਬੇਡਕਰ ਦੀ ਤਰ੍ਹਾਂ ਬਣਨ ਦੀ ਕੋਸ਼ਿਸ਼ ਕਰੋ। ਇਸ ਕਰਕੇ ਉਹਨਾਂ ਦਾ ਅੱਜ ਜੋ ਮਾਣ ਸਨਮਾਨ ਹੈ, ਚੌਦਾਂ ਅਪ੍ਰੈਲ ਅਠਾਰਾਂ ਸੌ ਇਕਾਨਵੇਂ ਨੂੰ ਇਹਨਾਂ ਦਾ ਜਨਮ ਹੋਇਆ ਸੀ ਤੇ ਛੇ ਦਸੰਬਰ ਉੱਨੀ ਸੌ ਛਪੰਜਾ ਨੂੰ ਪਰਿਨਿਰਵਾਣ ਦਿਵਸ। ਇਹ ਪੈਂਹਠ ਸਾਲ ਸੱਤ ਮਹੀਨੇ ਚੌਵੀ ਦਿਨ ਬਣੇ।
ਜੀ।
ਇਹਨਾਂ ਨੇ ਵਿਸ਼ਾਲ ਜੀਵਨ ਬਣਾ ਕੇ ਦੱਸਿਆ ਜੀ ਸਾਨੂੰ।
ਧੰਨਵਾਦ, ਧੰਨਵਾਦ ਜੀ।
ਧੰਨਵਾਦ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪ੍ਰਧਾਨ ਜੀ?
ਮਾਈਸੈਲਫ ਰਜਿੰਦਰ ਕੁਮਾਰ, ਪ੍ਰੈਜ਼ੀਡੈਂਟ ਸ਼੍ਰੀ ਗੁਰੂ ਰਵਿਦਾਸ ਸਭਾ ਨਯਾ ਨੰਗਲ, ਤੇ ਅਸੀਂ ਹੁਣ ਅ, ਅੰਬੇਦਕਰ ਪਾਰਕ ਦੇ ਵਿੱਚ ਨਯਾ ਨੰਗਲ 'ਚ ਖੜ੍ਹੇ ਹਾਂ। ਕੱਲ੍ਹ ਇੱਥੇ ਸ਼੍ਰੀ doctor B B R Ambedkar ji ਦਾ ਜਨਮ ਦਿਵਸ ਮਨਾਇਆ ਜਾਏਗਾ, ਜੋ ਕਿ ਐਨ ਐਫ ਐਲ ਦੀ ਸਮੁੱਚੀ ਮੈਨੇਜਮੈਂਟ ਦੇ ਨਾਲ ਮਿਲ ਜੁਲ ਕੇ ਮਨਾਇਆ ਜਾਏਗਾ।
committee ਵੱਲੋਂ ਜਿਮ ਵੀ ਚਲਾਇਆ ਜਾ ਰਿਹਾ, ਜਿਮ ਵੀ ਚਲਾਇਆ ਜਾ ਰਿਹਾ ਕਮੇਟੀ ਵੱਲੋਂ।
ਧੰਨਵਾਦ ਜੀ। ਤੇ ਗੱਲਬਾਤ ਵੀ ਕੀਤੀ ਤੇ ਇਹਨਾਂ ਦੱਸਿਆ ਕਿ ਕੱਲ੍ਹ ਨੂੰ ਐਨ ਐਫ ਐਨ ਵੱਲੋਂ ਜਿਹੜਾ ਕੀ ਆ ਜਨਮ ਦਿਨ ਬੜੇ ਧੂਮ-ਧਾਮ ਦੇ ਨਾਲ ਇੱਥੋਂ ਮਨਾਇਆ ਜਾਵੇਗਾ। ਤੇ ਤੁਸੀਂ ਲਾਈਵ ਤਸਵੀਰਾਂ ਇਸ ਵਕਤ ਦੇਖ ਸਕਦੇ ਹੋ ਕਿ ਕੱਲ੍ਹ ਨੂੰ ਇੱਥੇ ਵੱਡੇ ਪੱਧਰ ਤੇ ਬਾਬਾ ਸਾਹਿਬ ਜੀ ਦਾ ਜਿਹੜਾ ਆ ਜਨਮ ਦਿਨ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਵੇਗਾ। ਤੇ ਅਸੀਂ ਵੀ TOPNEWS ਟੀਮ ਇਹ ਬਾਬਾ ਸਾਹਿਬ ਦੇ ਜਨਮ ਦਿਨ ਤੇ ਸਾਰੇ ਦੇਖ ਰਹੇ ਸਰੋਤਿਆਂ ਨੂੰ ਤੇ ਜਿੰਨੇ ਜੁੜੇ ਉਹਨਾਂ ਨੂੰ ਵਧਾਈ ਦਿੰਦੇ ਹਨ। ਧੰਨਵਾਦ ਜੀ।